ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sant Singh Maskeen ਜੀ ਆਪਣੀ ਜ਼ਿੰਦਗੀ ਦਾ ਅੱਜ ਇਹੋ ਜਿਹਾ ਇੱਕ ਵਾਕਿਆ ਦੱਸਣ ਡਏ ਆ, ਜਿਹਦੇ ਵਿੱਚ ਉਹਨਾਂ ਨੂੰ ਸੰਗਤਾਂ ਨੇ, ਜਿਹਦੇ ਵਿੱਚ ਕਿ ਲੋਕ ਬੜੀ ਵੱਡੀ ਤਾਦਾਦ ਦੇ ਨਾਲ ਸ਼ਾਮਲ ਸੀਗੇ, ਬੜੇ ਹੀ ਮਾਣ ਸਤਿਕਾਰ ਦੇ ਨਾਲ ਬੁਲਾਇਆ ਤੇ Sant Singh Maskeen ਜੀ, ਜਿਨ੍ਹਾਂ ਨੂੰ Gyan da Sagar ਕਿਹਾ ਜਾਂਦਾ ਹੈਗਾ ਵਾ, ਉਹਨਾਂ ਕੋਲ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਸੰਗਤਾਂ ਉਹਨਾਂ ਦੇ ਖਿਲਾਫ ਹੋ ਗਈਆਂ। ਇਸ ਦੇ ਬਾਰੇ ਅਸੀਂ ਅੱਜ ਦੀ ਕਥਾ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਇਹ ਛੋਟੀਆਂ ਮੋਟੀਆਂ ਦੁਕਾਨਾਂ ਕੱਢ ਕੇ, ਸਟੋਰ ਚਲਾ ਕੇ ਆਪਣੀ ਕਿਰਤ ਕਰਨ ਵਾਲੇ, ਇਹਨਾਂ ਨੂੰ ਭੁੱਲ ਕੇ ਕਿਧਰੇ ਵੈਸ਼ ਨਾ ਕਹਿ ਦੇਣਾ। ਫਿਰ ਕਿਸ ਨੂੰ ਕਹਿੰਦੇ ਨੇ ਵੈਸ਼? ਚੰਗਾ ਚੋਖਾ ਮੁੱਲ ਮਿਲਣਾ ਚਾਹੀਦਾ ਹੈ। ਇੱਜ਼ਤ ਵੀ ਵੇਚ ਸਕਦੇ ਹਾਂ। ਕੀ ਹੁੰਦੀ ਹੈ ਇੱਜ਼ਤ?
ਹੂੰ।
ਚੰਗੀ ਚੋਖੀ ਕੀਮਤ ਮਿਲਣੀ ਚਾਹੀਦੀ ਹੈ। ਆਪਣੀ ਅਣਖ ਵੀ ਵੇਚ ਸਕਦੇ ਹਾਂ, ਕੌਮ ਵੀ ਵੇਚ ਸਕਦੇ ਹਾਂ। ਕੀ ਹੁੰਦੀ ਹੈ ਕੌਮ? ਆਪਣਾ ਦੇਸ਼ ਵੀ ਵੇਚ ਸਕਦੇ ਹਾਂ, ਧਰਮ ਵੇਚ ਸਕਦੇ ਹਾਂ, ਈਮਾਨ ਵੇਚ ਸਕਦੇ ਹਾਂ। ਕੀ ਹੁੰਦਾ ਹੈ ਧਰਮ? ਆਪਣੀ ਰਹਿਤ ਬਹਿਤ ਵੇਚ ਸਕਦੇ ਹਾਂ, ਧਰਮ ਵੇਚ ਸਕਦੇ ਹਾਂ, ਈਮਾਨ ਵੇਚ ਸਕਦੇ ਹਾਂ, ਕਲਾ ਵੇਚ ਸਕਦੇ ਹਾਂ। ਵਿਕਦੀ ਪਈ ਹੈ ਕਲਾ, ਕੀਰਤਨ ਵਿਕਦਾ ਪਿਆ, ਕਥਾ ਵਿਕਦੀ ਪਈ ਹੈ, ਪਾਠ ਵਿਕਦਾ ਪਿਆ, ਸੇਵਾ ਵਿਕਦੀ ਪਈ ਹੈ।
ਬਿਲਕੁਲ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਛਤਰੀ ਕੀਰਤਨ ਨਹੀਂ ਕਰ ਰਿਹਾ, ਕੋਈ ਛਤਰੀ ਕਥਾ ਵੀ ਨਹੀਂ ਕਰ ਰਿਹਾ, ਬ੍ਰਾਹਮਣ ਕਥਾ ਨਹੀਂ ਕਰ ਰਿਹਾ, ਸ਼ੂਦਰ ਕਥਾ ਨਹੀਂ ਕਰ ਰਹੇ, ਵੈਸ਼ ਕਰ ਰਹੇ। ਵੇਚਣੇ ਹੈ, ਮੁੱਲ ਮਿਲਣਾ ਚਾਹੀਦਾ। ਕੀਰਤਨ ਵੇਚਣਾ ਹੈ, ਭੇਟਾ ਨਹੀਂ, ਵੇਚਣਾ ਹੈ, ਕੀਮਤ, ਮੁੱਲ। ਮੈਂ ਆ ਕਿਧਰੇ ਦੋ ਸ਼ਬਦ ਜੈਪੁਰ ਕਹਿ ਬੈਠਾ, ਪੱਚੀ ਤੀਹ ਹਜ਼ਾਰ ਦਾ ਇਕੱਠ ਸੰਗਤਾਂ ਦਾ, ਦਸ ਪੰਦਰਾਂ ਨਾਮਵਰ ਜਥੇ, ਦੋ ਤਿੰਨ ਜਥੇ ਦਾਸ ਦੇ ਨਾਲ ਗਏ ਸਨ, ਪੰਜ ਸੱਤ ਕਥਾਵਾਚਕ। ਮੈਂ ਇਹ ਪੰਕਤੀਆਂ ਸੁਤੇ ਸਿੱਧ ਕੋਈ ਡੇਢ ਘੰਟਾ ਇਸ ਤੇ ਬੋਲੇ। ਕੁਝ ਜਥੇ ਮੇਰੇ ਦੁਆਲੇ ਹੋ ਗਏ, ਤੁਸੀਂ ਸਾਡੀ ਬੜੀ ਬਦਨਾਮੀ ਕੀਤੀ। ਮੈਂ ਕਿਹਾ ਫਿਰ ਜ਼ਰਾ ਕਬੂਲ ਕਰ ਲਓ, ਤੁਸੀਂ ਵੈਸ਼ ਹੋ, ਤੇ ਜੇ ਤੁਸੀਂ ਵੈਸ਼ ਨਹੀਂ ਤਾਂ ਤੁਹਾਡੀ ਕਾਹਦੀ ਬਦਨਾਮੀ, ਕਿਹੜੀ ਗੱਲ ਦੀ ਬਦਨਾਮੀ? ਨਾਮਵਰ ਜਥੇ ਸਨ, ਬੜਾ ਉੱਥੇ ਤਣਾਅ ਖੜਾ ਹੋ ਗਿਆ ਸੀ।
ਮੈਂ ਕਿਹਾ ਅਗਰ ਤੁਸੀਂ ਕਬੂਲਦੇ ਹੋ ਕਿ ਤੁਸੀਂ ਵੈਸ਼ ਹੋ, ਫਿਰ ਤੇ ਮੈਂ ਠੀਕ ਆਖਿਆ, ਤੇ ਤੁਸੀਂ ਜੇ ਵੈਸ਼ ਨਹੀਂ ਹੋ ਤੇ ਮੈਂ ਆਖਿਆ ਤੇ ਤੁਸੀਂ ਬੁਰਾ ਕਿਉਂ ਮਨਾਉਂਦੇ ਪਏ ਹੋ, ਔਖੇ ਕਿਉਂ ਹੋ ਰਹੇ ਹੋ? ਗੁਰੂ ਨਾਨਕ ਕਹਿ ਰਹੇ ਨੇ, ਮੈਂ ਤੇ ਪੜ੍ਹ ਕੇ ਸੁਣਾਇਆ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਲਾ ਵੇਚਣੀ ਹੈ, ਗਿਆਨ ਵੇਚਣਾ ਹੈ, ਕਥਾ ਵੇਚਣੀ ਹੈ, ਕੀਰਤਨ ਵੇਚਣਾ ਹੈ, ਪਾਠ ਵੇਚਣਾ ਹੈ, ਗੁਰਦੁਆਰੇ ਸੇਵਾ ਕਰ ਰਹੇ ਹਾਂ ਵੇਚਣੀ ਹੈ, ਇਹਦੇ ਬਦਲੇ 'ਚ ਕੁਝ ਚਾਹੀਦਾ ਹੈ, ਐਵੇਂ ਨਹੀਂ ਸੇਵਾ ਕਰ ਰਹੇ। ਵੈਸ਼ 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 ਨਾਲ ਧਰਮ ਨਹੀਂ ਚੱਲਦਾ, ਕਤਈ ਨਹੀਂ ਚੱਲਦਾ। ਜਿਸ ਗੱਲ ਦੇ ਉੱਤੇ ਉਹ ਨਾਮਵਰ ਚੋਟੀ ਦੇ ਜਥੇ ਔਖੇ ਹੋਏ, ਉਹ ਇਸ ਤੇ ਵੈਸ਼ ਸ਼ਬਦ ਵੈਸ਼ੀਆ ਦੇ ਬੜੇ ਨਿਕਟਵਰਤੀ ਹੈ। ਵੈਸ਼ੀਆ ਵੈਸ਼ੀਆ ਜੋ ਬਾਜ਼ਾਰ ਦੇ ਵਿੱਚ ਬੈਠ ਕੇ ਆਪਣੀ ਅਸਮਤ ਵੇਚਦੀ ਹੈ, ਇੱਜ਼ਤ ਵੇਚਦੀ ਹੈ, ਆਪਣਾ ਤਨ ਵੇਚਦੀ ਹੈ, ਵੈਸ਼ੀਆ। ਵੈਸ਼ ਜੋ ਸਭ ਕੁਝ ਵੇਚਦਾ ਹੈ, ਕੀ ਇੱਜ਼ਤ, ਕੀ ਅਣਖ, ਕੀ ਕੌਮ, ਕੀ ਧਰਮ, ਕੀ ਈਮਾਨ, ਸਭ ਕੁਝ ਵੇਚਣਾ, ਮੁੱਲ ਮਿਲਣਾ ਚਾਹੀਦਾ, ਕੀਮਤ ਮਿਲਣੀ ਚਾਹੀਦੀ। ਕੌਮ ਕੀ ਆਉਂਦੀ ਹੈ, ਕੀਮਤ ਮਿਲਣੀ ਚਾਹੀਦੀ। ਇਹਨਾਂ ਵੀਹ ਸਾਲਿਆਂ 'ਚ ਪਤਾ ਨਹੀਂ ਕਿਤਨਿਆਂ ਕਿਤਨਿਆਂ ਨੇ ਕੌਮ ਨੂੰ ਵੇਚਿਆ, ਕਿਤਨਿਆਂ ਨੇ ਈਮਾਨ ਵੇਚਿਆ, ਕਿਤਨਿਆਂ ਨੇ ਧਰਮ ਵੇਚਿਆ, ਕਿਤਨਿਆਂ ਨੇ ਅਣਖ ਵੇਚੀ ਹੈ, ਕਿਤਨਿਆਂ ਨੇ ਅਸਮਤ ਵੇਚੀ ਹੈ। ਦੂਰ ਕਿਉਂ ਜਾਓ? ਵੈਸ਼ ਨਾਲ ਧਰਮ ਨਹੀਂ ਚੱਲਦਾ, ਗੁਰੂ ਨਾਨਕ ਕਹਿ ਰਹੇ ਨੇ। ਹਾਂ, ਪੰਕਤੀ ਨਾ ਹੁੰਦੀ ਫਿਰ ਮੇਰੇ ਕੋਲ ਜ਼ਰੂਰਤ ਨਹੀਂ ਸੀ, ਇਹ ਪੰਕਤੀ ਮੈਨੂੰ ਬਚਾਉਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਬੋਲ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ। ਬਾਬਾ ਜੀ ਸਾਰੇ ਬ੍ਰਾਹਮਣ ਹੋ ਗਏ? ਕਤਈ ਨਹੀਂ, ਬ੍ਰਾਹਮਣ ਨਾਲ ਤੇ ਧਰਮ ਚੱਲਦਾ ਹੈ, ਬ੍ਰਹਮ ਚਿੰਤਨ ਕਰਦਾ ਹੈ, ਸਿਰ ਦੀ ਵਰਤੋਂ ਕਰਦਾ ਹੈ। ਸ਼ੂਦਰ ਨਾਲ ਧਰਮ ਚੱਲਦਾ ਹੈ, ਸੇਵਾ ਕਰਦਾ ਹੈ। ਛਤਰੀ ਨਾਲ ਧਰਮ ਚੱਲਦਾ ਹੈ, ਸੂਰਬੀਰਤਾ ਹੈ, ਦੇਸ਼ ਕੌਮ ਮਜ਼ਲੂਮ ਦੀ ਰੱਖਿਆ ਕਰਦਾ ਹੈ। ਤਾਕਤਵਰ ਚਾਹੀਦਾ, ਹੱਥ ਤਾਕਤ ਚਾਹੀਦੀ ਹੈ। ਵੈਸ਼ ਨਾਲ ਨਹੀਂ ਚੱਲਦਾ, ਬਸ ਸਿਰਫ ਪੇਟ ਹੀ ਭਰਨਾ, ਤਿਜੋਰੀ ਭਰਨੀ, ਘਰ ਭਰਨਾ। ਈਮਾਨ ਵਿਕਦਾ ਹੈ ਤੇ ਵੇਚੋ, ਕੀਮਤ ਮਿਲਣੀ ਚਾਹੀਦੀ। ਧਰਮ ਵਿਕਦਾ ਹੈ ਤੇ ਵੇਚੋ। ਵਿਦੇਸ਼ ਆਉਣ ਤੋਂ ਪਹਿਲੇ ਹੀ ਪੰਜਾਬ ਦੇ ਨੌਜਵਾਨ ਕੇਸ ਏਅਰਪੋਰਟ ਤੋਂ ਪਹਿਲੇ ਹੀ ਕਟਾ ਕੇ ਆਉਂਦਾ।
ਵੇਚ ਕੇ ਆਉਂਦੇ ਨੇ, ਅਜੇ ਮੁੱਲ ਵੀ ਨਹੀਂ ਮਿਲਿਆ, ਵੇਚਣਾ ਪਹਿਲੇ ਸ਼ੁਰੂ ਕਰ ਦਿੱਤਾ ਵੀ ਕਮ ਸੇ ਕਮ ਮੁੱਲ ਤੇ ਮਿਲ ਜਾਏ ਤਾਂ ਵੇਚੋ। ਅਜੇ ਮੁੱਲ ਵੀ ਨਹੀਂ ਮਿਲਿਆ, ਸਿੱਖੀ ਵੇਚ ਦਿੱਤੀ, ਰਹਿਤ ਬੈਤ ਵੇਚ ਦਿੱਤੀ, ਕਲਗੀਧਰ ਦਾ ਦਿੱਤਾ ਹੋਇਆ ਰੂਪ ਵੇਚ ਦਿੱਤਾ। ਕੋਈ ਅਣਖ ਵੇਚਦਾ ਹੈ, ਕੋਈ ਅਸਮਤ ਵੇਚਦਾ ਹੈ। ਵੈਸ਼ ਜੋ ਸਭ ਕੁਝ ਵੇਚਦਾ ਹੈ, ਵੈਸ਼ੀਆ ਜੋ ਸਿਰਫ ਇੱਜ਼ਤ ਵੇਚਦੀ ਹੈ, ਅਸਮਤ ਵੇਚਦੀ ਹੈ। ਆਪਣਾ ਨੂੰ ਧਮਕੀ ਦਿੱਤੀ, ਬੜਾ ਰੌਲਾ ਪਾਇਆ, ਸਾਨੂੰ ਵੈਸ਼ੀਆ ਆਖਿਆ। ਮੈਂ ਕਿਹਾ ਨਹੀਂ, ਵੈਸ਼ੀਆ ਨਾਲੋਂ ਵੈਸ਼ ਬਹੁਤ ਭੈੜਾ ਹੈ, ਬਹੁਤ ਭੈੜਾ ਹੈ। ਵੈਸ਼ੀਆ ਸਿਰਫ ਇੱਜ਼ਤ ਵੇਚਦੀ ਹੈ, ਵੈਸ਼ ਸਭ ਕੁਝ ਵੇਚਦਾ ਹੈ, ਈਮਾਨ ਵੇਚਦਾ ਹੈ, ਧਰਮ ਵੇਚਦਾ ਹੈ, ਇੱਜ਼ਤ ਵੇਚਦਾ ਹੈ, ਅਣਖ ਵੇਚਦਾ ਹੈ, ਦੇਸ਼ ਵੇਚਦਾ ਹੈ, ਕੌਮ ਵੇਚਦਾ ਹੈ। ਸਿਰਫ ਕੀਮਤ ਮਿਲਣੀ ਚਾਹੀਦੀ ਹੈ ਔਰ ਵੇਚਣ ਦੀ ਸਮਰੱਥਾ ਕੋਲ ਹੋਵੇ, ਕੀਮਤ ਮਿਲਣੀ ਚਾਹੀਦੀ ਹੈ, ਸਭ ਕੁਝ ਵੇਚਣ ਨੂੰ ਤਿਆਰ ਹੈ। ਵੈਸ਼ ਧਰਮ ਕੀ ਗਤ ਰਹੀ, ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਮਹਾਰਾਜ ਕਹਿੰਦੇ ਸਾਰੇ ਹੀ ਵੈਸ਼ ਹੋ ਗਏ। ਹੁਣ ਸਤਿਗੁਰ ਤੇ ਸਾਰਿਆਂ ਨੂੰ ਸ੍ਰਿਸ਼ਟ ਸਭ ਇੱਕ ਵਰਨ ਹੋਈ, ਔਖੇ ਨਾ ਹੋਣਾ, ਇਸ ਵਿੱਚ ਮੈਂ ਵੀ ਸ਼ਾਮਲ, ਮੈਂ ਕੋਈ ਅਲੱਗ ਨਹੀਂ, ਸਭ ਵੈਸ਼ ਹੋ ਗਏ। ਵੇਚਣੀ ਹੈ ਕਥਾ, ਨਹੀਂ ਮੁੱਲ ਮਿਲਦਾ ਤਾਂ ਫਿਰ ਨਹੀਂ ਵੇਚਣੀ। ਵੇਚਣਾ ਹੈ ਕੀਰਤਨ, ਪੂਰੀ ਕੀਮਤ ਮਿਲਦੀ ਹੈ ਤੇ ਵੇਚਣਾ, ਨਹੀਂ ਤੇ ਨਹੀਂ ਵੇਚਣਾ। ਵੇਚਣਾ ਹੈ ਪਾਠ, ਕਰ ਰਹੇ ਹਾਂ ਗੁਰਦੁਆਰੇ ਦੀ ਸੇਵਾ, ਵੇਚਣੀ ਹੈ, ਵੇਚਣੀ ਹੈ, ਮੁੱਲ ਚਾਹੀਦਾ, ਕੀਮਤ ਚਾਹੀਦੀ ਹੈ। ਤਾਂ ਕੋਈ ਸੇਵਾ ਵੇਚਦਾ ਹੈ, ਕੋਈ ਪਾਠ ਵੇਚਦਾ ਹੈ, ਕੋਈ ਕੀਰਤਨ ਵੇਚਦਾ ਹੈ, ਕੋਈ ਕਥਾ ਵੇਚਦਾ ਹੈ, ਕੋਈ ਗਿਆਨ ਵੇਚਦਾ ਹੈ, ਕੋਈ ਕਲਾ ਵੇਚਦਾ ਹੈ, ਕੋਈ ਈਮਾਨ ਵੇਚਦਾ ਹੈ, ਕੋਈ ਅਣਖ ਵੇਚਦਾ ਹੈ, ਕੋਈ ਕੌਮ ਵੇਚਦਾ ਹੈ, ਕੋਈ ਦੇਸ਼ ਵੇਚਦਾ ਹੈ, ਕੋਈ ਇੱਜ਼ਤ ਵੇਚਦਾ ਹੈ, ਕੋਈ ਅਸਮਤ ਵੇਚਦਾ ਹੈ। ਵਿਕਾਊ ਵੈਸ਼। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਮਹਾਰਾਜ ਦੁੱਖ ਨਾਲ ਕਹਿ ਰਹੇ ਨੇ, ਧਰਮ ਮਨੁੱਖ ਨਾਲ ਨਹੀਂ ਚੱਲ ਰਿਹਾ, ਬਾਕੀ ਸਭ ਕੁਝ ਚੱਲ ਰਿਹਾ, ਧਰਮ ਨਹੀਂ ਚੱਲ ਰਿਹਾ। ਵੈਸ਼ ਇੱਕ ਸੁਭਾਅ ਹੈ, ਇਸ ਸੁਭਾਅ ਦੇ ਨਾਲ ਧਰਮ ਨਹੀਂ ਚੱਲਦਾ। ਅਗਰ ਧਰਮ ਉਸ ਕੋਲ ਹੋਵੇ ਔਰ ਕਿਧਰੇ ਸਹੀ ਉਸ ਨੂੰ ਮੁੱਲ ਮਿਲ ਜਾਏ, ਉਹਨੇ ਧਰਮ ਵੀ ਵੇਚ ਦੇਣਾ। ਧਰਮ ਕੀ ਹੁੰਦਾ? ਵੇਚਣਾ। ਧਨ ਚਾਹੀਦਾ, ਧਰਮ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਇੱਜ਼ਤ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਰਹਿਤ ਬਹਿਤ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਸਿੱਖੀ ਨੂੰ ਕੀ ਕਰਨਾ ਹੈ? ਗੁਰੂ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਮੁਲਕ ਨੂੰ ਕੀ ਕਰਨਾ ਹੈ? ਕੌਮ ਨੂੰ ਕੀ ਕਰਨਾ ਹੈ? ਧਨ ਚਾਹੀਦਾ। ਸ੍ਰਿਸ਼ਟ ਸਭ ਇੱਕ ਵਰਨ ਹੋਈ। ਇਹ ਨਹੀਂ ਕਿ ਇੱਕ ਮੁਲਕ ਵੈਸ਼ ਹੈ, ਇਸ ਚੱਕਰ 'ਚ ਨਾ ਪੈਣਾ। ਮਹਾਰਾਜ ਕਹਿੰਦੇ ਸਭ ਵੈਸ਼, ਸਭ ਵੈਸ਼।
ਅਮਰੀਕਾ ਸਭ ਤੋਂ ਵੱਡਾ ਵੈਸ਼, ਧਰਮ ਤੇ ਰਿਹਾ ਹੀ ਨਹੀਂ, ਧਨ ਧਨ ਹੈ। ਵੈਸ਼ ਦੀ ਨਿਗਾਹ 'ਚ ਉਹਦਾ ਭਗਵਾਨ ਧਨ ਹੈ, ਵੈਸ਼ ਦੀ ਦ੍ਰਿਸ਼ਟੀ 'ਚ ਉਹਦਾ ਈਸ਼ਵਰ ਕੇਵਲ ਧਨ ਹੈ, ਪੈਸਾ ਹੈ। ਇਹਦੀ ਖਾਤਰ ਇੱਜ਼ਤ ਵੇਚਣੀ ਹੈ, ਅਸਮਤ ਵੇਚਣੀ ਹੈ, ਧਰਮ ਵੇਚਣਾ ਹੈ, ਇਮਾਨ ਵੇਚਣਾ ਹੈ, ਸਿੱਖੀ ਵੇਚਣੀ ਹੈ, ਅਣਖ ਵੇਚਣੀ ਹੈ। ਦਿੱਤੀਆਂ ਹੋਣਗੀਆਂ ਕਲਗੀਧਰ ਪਾਤਸ਼ਾਹ ਤੋਂ ਸੈਂਕੜੇ ਕੁਰਬਾਨੀਆਂ ਕਰਕੇ ਸਾਨੂੰ ਰਹਿਤ ਬਹਿਤ ਅਸੀਂ ਵੇਚਦੇ ਹਾਂ, ਵੇਚ ਦਿੱਤੀਆਂ ਨੇ ਬਥੇਰਿਆਂ ਨੇ। ਹੈਰਾਨ ਹੁੰਦੇ ਹੋਣਗੇ, ਇਹਨਾਂ ਦੀ ਖਾਤਰ ਮੈਂ ਆਪਣੇ ਚਾਰ ਲਾਲ ਕੁਹਾਏ ਸਨ, ਪਿਤਾ ਨੂੰ ਸ਼ਹੀਦ ਕਰਾਇਆ ਸੀ, ਦਰ ਦਰ ਦੀਆਂ ਠੋਕਰਾਂ ਖਾਧੀਆਂ ਸੀ, ਵਕਤ ਦੀ ਹਕੂਮਤ ਨਾਲ ਟਕਰਾਓ, ਇਹਨਾਂ ਨੇ ਤੇ ਸਿੱਖੀ ਨੂੰ ਵੇਚ ਦਿੱਤਾ, ਅਣਖ ਨੂੰ ਵੇਚ ਦਿੱਤਾ, ਕੌਮ ਨੂੰ ਵੇਚ ਦਿੱਤਾ, ਇਮਾਨ ਵੇਚ ਦਿੱਤਾ, ਸਤਸੰਗ ਵੇਚ ਦਿੱਤਾ, ਅੰਮ੍ਰਿਤ ਵੇਲਾ ਵੇਚ ਦਿੱਤਾ, ਰਿਹਾ ਹੀ ਨਹੀਂ। ਹਕੀਕਤ ਹੈ। ਮੈਂ ਫਿਰ ਅਰਜ਼ ਕਰਾਂ, ਕਿਧਰੇ ਪੰਕਤੀਆਂ ਨਾ ਹੁੰਦੀਆਂ ਮੈਂ ਇਤਨੀ ਗੱਲ ਕਰ ਨਹੀਂ ਸਕਦਾ, ਕਹਿਣ ਦੀ ਜ਼ਰੂਰਤ ਦਿੱਤੀ ਹੈ ਧੰਨ ਗੁਰੂ ਨਾਨਕ ਦੇਵ ਜੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਇਹ ਕਰਮ ਇਸ ਢੰਗ ਦਾ ਚੱਲਦਾ ਰਿਹਾ, ਵੈਸ਼ ਕਰਮ ਸੁਭਾਅ ਬਣ ਗਿਆ। ਧਨ ਦੀ ਖਾਤਰ ਧਰਮ ਵੇਚਣਾ ਸੁਭਾਅ ਬਣ ਗਿਆ। ਧਨ ਦੀ ਖਾਤਰ ਅੰਮ੍ਰਿਤ ਵੇਲਾ ਸਤਸੰਗ ਵੇਚਣਾ, ਨਹੀਂ ਸਤਸੰਗ ਤੇ ਨਾ ਸਹੀ ਧਨ ਤੇ ਹੈ, ਨਹੀਂ ਪਾਠ ਪੂਜਾ ਤੇ ਨਾ ਸਹੀ ਧਨ ਤੇ ਹੈ, ਨਹੀਂ ਹੈ ਗੁਰੂ ਦੀ ਰਹਿਤ ਬਹਿਤ ਤੇ ਨਾ ਸਹੀ ਧਨ ਤੇ ਹੈ, ਨਹੀਂ ਹੈ ਗੁਰੂ ਦੀ ਸੰਗਤ ਤੇ ਨਾ ਸਹੀ ਕੀ ਕਰਨਾ, ਧਨ ਤੇ ਹੈ। ਵੇਚਣਾ ਹੈ ਪਾਠ, ਵੇਚਣੀ ਹੈ ਪੂਜਾ, ਵੇਚਣਾ ਹੈ ਕੀਰਤਨ, ਵੇਚਣੀ ਹੈ ਕਥਾ। ਤਿੰਨ ਦਿਨ ਜੈਪੁਰ ਦੇ ਸੰਘਰਸ਼ ਰਿਹਾ, ਪਰ ਸਾਰੀ ਦੀ ਸਾਰੀ ਸੰਗਤ ਦਾਸ ਦੇ ਨਾਲ ਹੋ ਗਈ ਤੇ ਖੇਡ ਬਣ ਗਈ। ਇਹ ਜੈਪੁਰ ਦਾ ਹਾਦਸਾ ਦੋ ਸਾਲ ਪਹਿਲੇ ਦਾ ਮੈਂ ਤੁਹਾਨੂੰ ਸੁਣਾ ਰਿਹਾ। ਸਾਰੀ ਸੰਗਤ ਨਾਲ ਹੋ ਗਈ, ਮੇਰਾ ਹੌਸਲਾ ਬਣ ਗਿਆ। ਮੈਂ ਕਿਹਾ ਮੈਂ ਹੁਣ ਹਰ ਜਗ੍ਹਾ ਕਵਾਂਗਾ, ਇੱਥੇ ਮੈਂ ਤਜਰਬਾ ਕੀਤਾ ਸੀ ਜੈਪੁਰ ਵਿੱਚ, ਇੱਥੇ ਮੈਂ ਤਜਰਬੇ ਦੇ ਤੌਰ ਤੇ ਬੋਲਿਆ, ਪਰ ਜਿਵੇਂ ਮੁਖਾਲਫਤ ਹੋਈ ਤੇ ਸ਼ੋਰ ਮਚਾਇਆ। ਸਟੇਜ ਤੇ ਨਹੀਂ, ਉੱਥੇ ਭਾਰਤ ਦੇ ਸਟੇਜ ਦੇ ਉੱਤੇ ਇਹ ਗੱਲ ਨਹੀਂ ਹੁੰਦੀ। ਆਲੇ ਦੁਆਲੇ ਬਹੁਤ ਚੀਖ ਪੁਕਾਰ, ਆਲੇ ਦੁਆਲੇ ਇਕੱਠ ਕਰਕੇ, ਮੀਟਿੰਗਾਂ ਕਰਕੇ ਬੜਾ ਸ਼ੋਰ ਸ਼ਰਾਬਾ। ਇਹਨੇ ਬੇਇੱਜ਼ਤੀ ਕੀਤੀ ਹੈ ਕਲਾਕਾਰਾਂ ਦੀ, ਗਿਆਨੀਆਂ ਦੀ, ਪਾਠੀਆਂ ਦੀ, ਸੇਵਾਦਾਰਾਂ ਦੀ, ਕਥਾਵਾਚਕਾਂ ਦੀ, ਗ੍ਰੰਥੀਆਂ ਦੀ, ਇਹਨੇ ਸੰਗੀਤਕਾਰਾਂ ਦੀ, ਕਵੀਆਂ ਦੀ ਬੇਇੱਜ਼ਤੀ ਕੀਤੀ ਹੈ। ਮੈਂ ਕਿਹਾ ਨਹੀਂ, ਮੈਂ ਸਿਰਫ ਵੈਸ਼ ਦੀ ਤਸਵੀਰ ਰੱਖੀ ਹੈ, ਨਾ ਕਿਸੇ ਕਵੀ ਦੀ ਬੇਇੱਜ਼ਤੀ ਕੀਤੀ ਹੈ, ਨਾ ਕਿਸੇ ਕਥਾਵਾਚਕ ਦੀ, ਨਾ ਕਿਸੇ ਕੀਰਤਨ ਦੀ, ਨਾ ਕਿਸੇ ਪਾਠੀ ਦੀ। ਵੈਸ਼ ਨੇ ਸਾਰੇ।
ਕੋਈ ਕਪੜਾ ਪਿਆ ਵੇਚਦਾ ਹੈ, ਕਿਰਤ ਹੈ, ਵੇਸ਼ ਨਹੀਂ ਹੈ। ਕੋਈ ਸੋਨਾ ਚਾਂਦੀ ਪਿਆ ਵੇਚਦਾ ਹੈ ਬਾਜ਼ਾਰ ਦੇ ਵਿੱਚ, ਕਿਰਤ ਹੈ, ਇਹ ਵੈਸ਼ ਨਹੀਂ ਹੈ। ਵੈਸ਼ਪਣਾ ਉਦੋਂ ਸ਼ੁਰੂ ਹੁੰਦਾ ਹੈ, ਵੇਚਣੀ ਹੈ ਸੇਵਾ। ਕੀ ਆਉਂਦੀ ਹੈ ਸੇਵਾ? ਕੀਮਤ ਮਿਲਣੀ ਚਾਹੀਦੀ ਹੈ, ਵੇਚਣੀ ਹੈ। ਵੇਚਣਾ ਹੈ ਕੀਰਤਨ, ਵੇਚਣਾ ਹੈ ਗਿਆਨ, ਵੇਚਣੀ ਹੈ ਕਲਾ, ਵੇਚਣੀ ਹੈ ਇੱਜ਼ਤ, ਵੇਚਣਾ ਹੈ ਕੌਮ ਨੂੰ, ਵੇਚਣਾ ਹੈ ਪਰਿਵਾਰ ਨੂੰ, ਵੇਚਣਾ ਹੈ ਅਸਮਤ ਨੂੰ, ਵੇਚਣਾ ਹੈ ਦੇਸ਼ ਨੂੰ, ਸਭ ਕੁਝ ਵੇਚਣਾ ਹੈ, ਕੀਮਤ ਮਿਲਣੀ ਚਾਹੀਦੀ। ਵੈਸ਼, ਮਹਾਰਾਜ ਕਹਿੰਦੇ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ, ਨਹੀਂ ਚੱਲਦਾ। ਔਰ ਸਤਿਗੁਰ ਕਹਿ ਰਹੇ ਨੇ ਅੱਜ ਕੱਲ੍ਹ ਧਰਮ ਨਹੀਂ ਚੱਲ ਰਿਹਾ, ਗੁਰੂ ਨਾਨਕ ਨਹੀਂ ਚੱਲ ਰਿਹਾ। ਇਹ ਹੁਣ ਤੁਸੀਂ ਫੈਸਲਾ ਕਰ ਲੈਣਾ, ਧਰਮ ਤੁਹਾਡੇ ਨਾਲ ਚੱਲ ਰਿਹਾ ਤਾਂ ਫਿਰ ਮੈਂ ਤੁਹਾਨੂੰ ਆਖਿਆ ਵੀ ਨਹੀਂ ਹੈ, ਸੁਣਾਇਆ, ਗੁਰੂ ਦੇ ਬੋਲ ਸੁਣਾਇਆ। ਤੇ ਜੇ ਨਹੀਂ ਚੱਲ ਰਿਹਾ ਤਾਂ ਨਾ ਤੁਸੀਂ ਬ੍ਰਾਹਮਣ, ਨਾ ਤੁਸੀਂ ਛਤਰੀ, ਨਾ ਤੁਸੀਂ ਸ਼ੂਦਰ, ਸਭ ਵੈਸ਼ ਵੈਸ਼। ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਧਰਮ ਦੀ ਗਤੀ ਰਹਿ ਗਈ। ਗਤੀ ਚੱਲਣ ਨੂੰ ਕਹਿੰਦੇ ਨੇ। ਇਹ ਤੇਜ਼ ਗਤੀ ਨਾਲ ਚੱਲ ਰਿਹਾ, ਇਹ ਮੱਧਮ ਗਤੀ ਨਾਲ ਚੱਲ ਰਿਹਾ, ਗਤੀ ਚੱਲਣ ਨੂੰ ਕਹਿੰਦੇ ਨੇ। ਇਹ ਤੀਬਰ ਗਤੀ ਨਾਲ ਚੱਲ ਰਿਹਾ, ਬੜਾ ਤੇਜ਼ ਚੱਲ ਰਿਹਾ, ਗਤੀ ਚੱਲਣ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਧਰਮ ਦੀ ਤੇ ਗਤੀ ਰਹੀ ਨਹੀਂ, ਧਰਮ ਤੇ ਰੁਕ ਗਿਆ, ਨਹੀਂ ਚੱਲਦਾ। ਮਨੁੱਖ ਨਾਲ ਪਰਿਵਾਰ ਚੱਲ ਰਿਹਾ, ਸਮਾਜ ਚੱਲ ਰਿਹਾ, ਰਾਜਨੀਤੀ ਚੱਲ ਰਹੀ ਹੈ, ਕਾਰੋਬਾਰ ਚੱਲ ਰਿਹਾ ਹੈ, ਸਭ ਕੁਝ ਚੱਲ ਰਿਹਾ ਹੈ, ਧਰਮ ਨਹੀਂ ਚੱਲ ਰਿਹਾ। ਕਿਉਂ? ਵੇਚ ਦਿੱਤਾ ਹੈ ਬੰਦੇ ਨੇ। ਕਿਉਂ ਵੇਚਿਆ? ਵੈਸ਼ ਹੈ, ਵੈਸ਼ ਦਾ ਕੰਮ ਹੈ ਵੇਚਣਾ, ਕੀਮਤ ਮਿਲਣੀ ਚਾਹੀਦੀ। ਦੇਸ਼ ਕੀ ਆਉਂਦਾ ਹੈ, ਇਮਾਨ ਕੀ ਆਉਂਦਾ ਹੈ, ਧਰਮ ਕੀ ਆਉਂਦਾ ਹੈ, ਰਹਿਤ ਬਹਿਤ ਕੀ ਆਉਂਦੀ ਹੈ, ਸਿੱਖੀ ਕੀ ਆਉਂਦੀ ਹੈ, ਵੇਚਣੀ ਹੈ, ਕੀਮਤ ਮਿਲਣੀ ਚਾਹੀਦੀ, ਮੁੱਲ ਮਿਲਣਾ ਚਾਹੀਦਾ। ਪਿਛਲੇ ਦਿਨ ਜਦ ਮੈਨੂੰ ਕਿਸੇ ਨੇ ਕਿਹਾ ਪੰਜਾਬੀ ਯੂਨੀਵਰਸਿਟੀ ਅੱਧੇ ਤੋਂ ਜ਼ਿਆਦਾ ਬੱਚੇ ਗੁਰਸਿੱਖਾਂ ਦੇ ਪਤਿਤ ਹੋ ਗਏ ਨੇ, ਮੈਂ ਕਿਹਾ ਗੁਰਸਿੱਖਾਂ ਦੇ ਨਾ ਆਖੋ, ਵੈਸ਼ਾਂ ਦੇ ਆਖੋ। ਵੈਸ਼ ਪਤਿਤ ਹੋ ਗਿਆ, ਵੈਸ਼ਾਂ ਦਾ ਬੱਚਾ ਹੋਵੇਗਾ, ਪਤਿਤ ਹੋ ਗਿਆ, ਵੈਸ਼ ਹੋਵੇਗਾ। ਸਿੱਖ ਕਹਿਣ ਦੀ ਕੀ ਲੋੜ ਹੈ, ਉਹਨੂੰ ਗੁਰਮੁਖ ਕਹਿਣ ਦੀ ਕੀ ਲੋੜ ਹੈ, ਵੈਸ਼ ਹੈ। ਜੈਪੁਰ ਦੇ ਵਿੱਚ ਇੱਕ ਸੱਜਣ ਨੇ ਮੈਨੂੰ ਕਹਿ ਵੀ ਦਿੱਤਾ, ਗਿਆਨੀ ਜੀ ਗੱਲ ਤੇ ਸੋਲਾਂ ਫੀਸਦੀ ਸੌ ਫੀਸਦੀ ਸਹੀ ਹੈ, ਪਰ ਕਠੋਰ ਹੈ ਜ਼ਰਾ, ਦਿਲ ਤੋੜਦੀ ਹੈ।
ਮੈਂ ਕਿਹਾ ਈਸ਼ਵਰ ਵੈਸ਼ ਦਾ ਦਿਲ ਤੋੜ ਹੀ ਦੇ ਤੇ ਚੰਗਾ ਹੀ, ਟੁੱਟਣਾ ਹੀ ਚਾਹੀਦਾ ਹੈ, ਤਾਂ ਕਿ ਈਮਾਨ ਵੇਚਣ ਦੀ, ਸਿੱਖੀ ਵੇਚਣ ਦੀ, ਦੇਸ਼ ਤੇ ਕੌਮ ਵੇਚਣ ਦੀ ਇਹਦੇ ਕੋਲ ਤਾਕਤ ਨਹੀਂ ਹੋਵੇ, ਇਹਦੇ ਕੋਲ ਸਮਰੱਥਾ ਨਾ ਹੋਵੇ। ਟੁੱਟਦਾ ਤੇ ਟੁੱਟ।
Sant Singh Maskeen ਜੀ, ਜਿਨ੍ਹਾਂ ਨੂੰ Gyan da Sagar ਕਿਹਾ ਜਾਂਦਾ ਹੈਗਾ ਵੈ, ਉਹਨਾਂ ਦੇ ਇਲਮ ਦੀ ਵਜ੍ਹਾ ਤੋਂ ਕਿਹਾ ਜਾਂਦਾ ਹੈਗਾ ਵੈ। ਲੇਕਿਨ ਇੱਕ ਹੋਰ ਚੀਜ਼ ਜਿਹੜੀ ਕਿ Sant Singh Maskeen ਜੀ ਦੇ ਵਿੱਚ ਹੈਗੀ ਸੀਗੀ ਕਿ ਉਹ ਹੱਕ ਤੇ ਸੱਚ ਦੀ ਗੱਲ ਕਰਦੇ ਸੀਗੇ, ਇਸ ਤੋਂ ਨਹੀਂ ਸੀ ਉਹ ਡਰਦੇ ਹੈਗੇ। ਹਰ ਜਗ੍ਹਾ 'ਤੇ ਉਹ ਹੱਕ ਸੱਚ ਦੀ ਗੱਲ ਕਰਦੇ ਸੀ। ਇਹੀ ਵਜ੍ਹਾ ਸੀਗੀ ਕਿ ਸੰਗਤਾਂ ਜਿਨ੍ਹਾਂ ਨੇ ਉਹਨਾਂ ਨੂੰ ਬੜੇ ਮਾਣ ਸਤਿਕਾਰ ਦੇ ਨਾਲ ਬੁਲਾਇਆ ਸੀ, ਜਿੱਥੇ ਲੋਕਾਂ ਦੀ ਇੱਕ ਵੱਡੀ ਸੰਗਤ ਵੀ ਜਿਹੜੀ ਸੀਗੀ ਮੌਜੂਦ ਸੀਗੀ, ਅਤੇ ਜਦੋਂ ਉਹਨਾਂ ਨੇ ਹੱਕ ਤੇ ਸੱਚ ਦੀ ਗੱਲ ਕੀਤੀ ਅਤੇ ਉਹ ਜਿਹੜੀਆਂ ਸੰਗਤਾਂ ਜਿਨ੍ਹਾਂ ਨੇ ਉਹਨਾਂ ਨੂੰ ਮਾਣ ਸਤਿਕਾਰ ਦੇ ਨਾਲ ਬੁਲਾਇਆ ਸੀ, ਉਹੀ ਉਹਨਾਂ ਦੇ ਖਿਲਾਫ ਹੋ ਗਈਆਂ। ਉੱਥੇ ਤੇ ਜਥੇਦਾਰ ਜਿਹੜੇ ਸੀਗੇ ਉਹ Sant Singh Maskeen ਜੀ ਦੇ ਖਿਲਾਫ ਹੋ ਗਏ, ਕਿਉਂਕਿ ਹੱਕ ਤੇ ਸੱਚ ਦੀ ਗੱਲ ਕਰਨਾ ਜਿਹੜਾ ਵਾ ਬਹੁਤ ਵੱਡਾ ਜਹਾਦ ਹੈਗਾ ਵਾ, ਔਰ ਜਿਹੜੇ ਦੇ ਮੁਤੱਲਕ ਕੀਤੀ ਜਾਂਦੀ ਹੈਗੀ ਹੈ ਨਾ, ਉਹ ਸੁਣ ਨਹੀਂ ਸਕਦਾ ਹੈਗਾ, ਚਾਹੇ ਉਹ ਜਿਹੜਾ ਮਰਜ਼ੀ ਹੋਵੇ। ਫਿਰ ਉਹ ਆਪੇ ਤੋਂ ਬਾਹਰ ਹੋ ਜਾਂਦੇ ਹੈਗੇ, ਨਾ ਇਹ ਦੇਖਦੇ ਕਿ ਜਿਹੜਾ ਬੰਦਾ ਗੱਲ ਕਰਨ ਦਿਆ ਉਹਦੀ ਕੀ ਪੋਜੀਸ਼ਨ ਹੈਗੀ ਹੈ, ਉਹ ਕੀ ਹੈਸੀਅਤ ਰੱਖਦਾ ਹੈਗਾ ਵਾ ਅਤੇ ਅਸੀਂ ਉਹਨੂੰ ਕਿਸ ਵਜ੍ਹਾ ਤੋਂ ਬੁਲਾਇਆ ਹੈਗਾ ਵਾ। ਉਹ ਬੰਦਾ ਗੁੱਸੇ 'ਚ ਇੰਨਾ ਪਾਗਲ ਹੋ ਜਾਂਦਾ ਹੈਗਾ ਵਾ ਕਿ ਉਹ ਅਗਲੇ ਦੀ ਪੋਜੀਸ਼ਨ, ਹੈਸੀਅਤ ਭੁੱਲ ਜਾਂਦਾ ਹੈਗਾ ਵਾ। ਉਸੇ ਤਰ੍ਹਾਂ ਉਹ ਸੰਗਤਾਂ ਜਿਨ੍ਹਾਂ ਨੇ ਮਾਣ ਸਤਿਕਾਰ ਦੇ ਨਾਲ Sant Singh Maskeen ਜੀ ਨੂੰ ਬੁਲਾਇਆ ਸੀਗਾ, ਉਹੀ ਉਹਨਾਂ ਦੇ ਖਿਲਾਫ ਹੋ ਗਈਆਂ ਔਰ ਉਹਨਾਂ ਨੇ ਹੱਕ ਤੇ ਸੱਚ ਸੁਣ ਕੇ ਗੁੱਸੇ ਦੇ ਵਿੱਚ ਆ ਗਈਆਂ। ਇਹ ਹਕੀਕਤ ਹੈਗੀ ਹੈ ਕਿ ਜਿਹੜਾ ਵੀ ਬੰਦਾ ਹੱਕ ਤੇ ਸੱਚ ਦੀ ਗੱਲ ਕਰਦਾ ਹੈਗਾ ਵਾ ਨਾ, ਉਹਨੂੰ ਜ਼ਿੰਦਗੀ 'ਚ ਹਮੇਸ਼ਾ ਸਭ ਤੋਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਵਾ, ਕਿਉਂਕਿ ਹੱਕ ਤੇ ਸੱਚ ਦੀ ਗੱਲ ਕਰਨਾ ਬਹੁਤ ਔਖਾ ਹੈਗਾ ਵਾ। ਇਸ ਲਈ ਤਾਂ ਇਸਲਾਮ ਦੇ ਵਿੱਚ ਇਹਨੂੰ ਐਡੀ ਅਹਿਮੀਅਤ ਦਿੱਤੀ ਗਈ ਹੈਗੀ ਹੈ, ਜਿਹਾਦ ਵੱਡੇ ਜਿਹੜਾ ਜਿਹਾਦ ਹੈ ਉਹ ਕਰਾਰ ਦਿੱਤਾ ਵਾ ਹੱਕ ਸੱਚ ਦੀ ਗੱਲ ਕਰਨਾ, ਕਿਉਂਕਿ ਜਦੋਂ ਤੁਸੀਂ ਹੱਕ ਸੱਚ ਦੀ ਗੱਲ ਕਰਦੇ ਲੋਕ ਤੁਹਾਡੀ ਜਾਨ ਦੇ ਦੁਸ਼ਮਣ ਹੋ ਜਾਂਦੇ ਹੈਗੇ ਆ। ਅਤੇ ਹਰ ਮਜ਼ਹਬ ਦੇ ਵਿੱਚ ਜਿੰਨੇ ਵੀ ਪ੍ਰਚਾਰਕ ਹੈਗੇ ਆ ਨਾ, ਉਹ ਸਭ ਖਾਣ ਦਾ ਉਹਨਾਂ ਨੇ ਢੰਗ ਬਣਾਇਆ ਹੈਗਾ ਵਾ, ਲੁੱਟਦੇ ਹੈਗੇ ਆ ਬਹਾਨਿਆਂ ਦੇ ਨਾਲ, ਕਿਉਂਕਿ ਮਜ਼ਹਬ ਦੇ ਵਿੱਚ ਆ ਕੇ ਨਾ, ਮਜ਼ਹਬ ਦੀ ਜਿੱਥੇ ਗੱਲ ਹੁੰਦੀ ਹੈ ਨਾ, ਉੱਥੇ ਚਾਹੇ ਜਿੰਨਾ ਮਰਜ਼ੀ ਕੋਈ ਪੜ੍ਹਿਆ ਲਿਖਿਆ ਹੈ ਨਾ, ਉਹ ਸਵਾਲ ਨਹੀਂ ਕਰਦਾ ਹੈਗਾ, ਬਲਕਿ ਖਾਮੋਸ਼ੀ ਦੇ ਨਾਲ ਅੱਖਾਂ ਬੰਦ ਕਰਕੇ ਜੋ ਪ੍ਰਚਾਰਕ, ਆਲਮ, ਪੰਡਤ ਕਹਿ ਦਿੰਦੇ ਹੈਗੇ ਵਾ, ਉਸ ਦੇ ਉੱਤੇ ਅਮਲ ਕਰਦੇ ਹੈਗੇ ਆ ਔਰ ਕਿੰਤੂ ਪਰੰਤੂ ਨਹੀਂ ਹੁੰਦਾ ਹੈਗਾ ਵਾ। ਇਸ ਲਈ ਇਹ ਜਿਹੜੇ ਮਜ਼ਹਬ ਦੇ ਪ੍ਰਚਾਰਕ ਠੇਕੇਦਾਰ ਹੈ ਨਾ, ਉਹ ਇਸ ਚੀਜ਼ ਦਾ ਫਾਇਦਾ ਚੁੱਕਦੇ ਹੈਗੇ ਆ ਕਿ ਕਿਸੇ ਨੇ ਸਵਾਲ ਤੇ ਕਰਨਾ ਨਹੀਂ, ਅਗਰ ਕੋਈ ਸਵਾਲ ਕਰ ਵੀ ਲੈਂਦਾ ਭੁੱਲਿਆ ਚੁੱਕਿਆ, ਔਰ ਉਹਨੂੰ ਐਸਾ ਜਵਾਬ ਦਿੱਤਾ ਜਾਂਦਾ ਹੈ ਕਿ ਤੇਰੀ ਤੇ ਜਿਹੜਾ ਵਾ ਫਿਊਚਰ ਤਬਾਹ ਹੋ ਜਾਏਗਾ, ਤੂੰ ਇਹ ਐਡਾ ਤੂੰ ਗੁਨਾਹ ਕਰ ਦਿੱਤਾ ਹੈਗਾ ਵਾ ਕਿ ਤੈਨੂੰ ਹੁਣ ਇਹਦੀ ਸਜ਼ਾ ਜਿਹੜੀ ਹੈ ਉਹ ਭੁਗਤਣੀ ਪਏਗੀ। ਉਹ ਇਸੇ ਤਰ੍ਹਾਂ ਦੀਆਂ ਗੱਲਾਂ ਕਰਕੇ ਜਿਹੜਾ ਵਾ ਅਗਲੇ ਦਾ ਜ਼ਿਹਨ ਹੈ ਉਹ ਵਾਸ਼ ਕੀਤਾ ਜਾਂਦਾ ਹੈਗਾ ਵਾ, ਉਹਨੂੰ ਬਲੈਕਮੇਲ ਕੀਤਾ ਜਾਂਦਾ, ਇਮੋਸ਼ਨਲੀ ਬਲੈਕਮੇਲ ਕੀਤਾ ਜਾਂਦਾ ਹੈਗਾ ਵਾ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ। ਔਰ ਮਜ਼ਹਬ ਦੇ ਨਾਂ 'ਤੇ ਲੋਕ ਇਸ ਲਈ ਸਵਾਲ ਨਹੀਂ ਕਰਦੇ ਹੈਗੇ, ਹਰ ਚੀਜ਼ ਖਾਮੋਸ਼ੀ ਦੇ ਨਾਲ ਕਰ ਲੈਂਦੇ ਹੈਗੇ ਆ। ਔਰ ਇਹ ਜਿਹੜੇ ਮਜ਼ਹਬ ਦੇ ਠੇਕੇਦਾਰ ਹੈ ਨਾ, ਉਹ ਇਸ ਚੀਜ਼ ਦਾ ਫਾਇਦਾ ਚੁੱਕਦੇ ਹੈਗੇ ਆ, ਭੋਲੇ ਭਾਲੇ ਲੋਕਾਂ ਨੂੰ, ਸਿੱਧੇ ਸਾਦੇ ਲੋਕਾਂ ਨੂੰ, ਜਾਂ ਜਿਹੜੇ ਕਿ ਪੜ੍ਹੇ ਲਿਖੇ ਵੀ ਆ, ਉਹਨਾਂ ਸਭ ਨੂੰ ਉਹ ਲੁੱਟਦੇ ਹੈਗੇ ਵਾ ਆਪਣੇ ਗੱਲੇ ਭਰਨੇ ਵਾਸਤੇ, ਆਪਣੀਆਂ ਜਿਹੜੀਆਂ ਜ਼ਿੰਦਗੀਆਂ ਵਾ ਉਹ ਆਸਾਇਸ਼ਾਂ ਨਾਲ ਭਰਪੂਰ ਬਣਾਉਣੇ ਵਾਲੇ। ਤੁਸੀਂ ਦੇਖਿਆ ਹੋਣਾ ਜਿੰਨੇ ਵੀ ਆ ਮਜ਼ਹਬ ਦੇ ਪ੍ਰਚਾਰਕ ਹੈ, ਉਹਨਾਂ ਦੀਆਂ ਜ਼ਿੰਦਗੀਆਂ ਕਿੰਨੀਆਂ ਲਗਜ਼ਰੀ ਲਾਈਫ ਉਹ ਗੁਜ਼ਾਰਨ ਡਏ ਹੁੰਦੇ ਆ, ਜਦ ਕਿ ਉਹਨਾਂ ਦਾ ਜਦੋਂ ਪ੍ਰਚਾਰ ਸੁਣੋ ਨਾ, ਉਹਨਾਂ ਦੇ ਤੁਸੀਂ ਗਿਆਨ ਸੁਣੋ, ਉਹਨਾਂ ਦਾ ਇਲਮ ਸੁਣੋ, ਤੇ ਉਹ ਗੱਲਾਂ ਕਰਦੇ ਆ ਸਾਦਗੀ ਦੀਆਂ, ਦੂਸਰਿਆਂ ਦਾ ਸਾਥ ਦੇਣ ਦੀਆਂ, ਕੁਰਬਾਨੀਆਂ ਦੇਣ ਦੀਆਂ, ਅੱਲਾ ਦੇ ਰਾਹ 'ਚ ਖਰਚ ਕਰਨੇ ਦੀਆਂ, ਜਮ੍ਹਾਂ ਨਾ ਕਰਨੇ ਦੀਆਂ। ਲੇਕਿਨ ਆਪਣੀ ਉਹਨਾਂ ਨੇ ਜ਼ਿੰਦਗੀਆਂ ਜਿਹੜੀਆਂ ਵਾ ਉਸ ਦੇ ਉਲਟ ਬਣਾਈਆਂ ਹੁੰਦੀਆਂ ਵਾ ਕਿ ਉਹ ਇੰਨਾ ਉਹਨਾਂ ਕੋਲ ਪੈਸਾ ਕਿੱਥੋਂ ਆਇਆ ਹੁੰਦਾ ਵਾ, ਕਿਉਂਕਿ ਉਹ ਜਿਸ ਜਗ੍ਹਾ 'ਤੇ ਜਾਂਦੇ ਆ ਉੱਥੋਂ ਇੱਕ ਮੋਟੀ ਰਕਮ ਲੈਂਦੇ ਹੈਗੇ ਆ, ਔਰ ਫਿਰ ਜਿਹੜਾ ਬੁਲਾਉਂਦਾ ਹੈਗਾ ਵਾ ਉਸ ਦੀ ਮਰਜ਼ੀ ਦੀ ਗੱਲ ਕਰਦੇ ਹੈਗੇ ਆ, ਜਿਹੜਾ ਉਹਦਾ ਕਾਰੋਬਾਰ ਹੁੰਦਾ ਵਾ ਉਹਦੇ ਮੁਤਾਬਕ ਗੱਲ ਕਰਦੇ ਆ ਕਿ ਇਹ ਜਿਹੜਾ ਵਾ ਇਹ ਬਹੁਤ ਵਧੀਆ ਕੰਮ ਕਰਨ ਦਿਆ ਹੈਗਾ ਵਾ, ਆਹ ਦੇਖੋ ਇਹਨੇ ਰੱਬ ਦੇ ਰਾਹ 'ਚ ਇੰਨਾ ਖਰਚ ਕੀਤਾ, ਇਹਨੇ ਸਾਨੂੰ ਇੰਨੀ ਦੂਰੋਂ ਬੁਲਾਇਆ ਵਾ, ਇਹਨੇ ਸਾਨੂੰ ਟਿਕਟ ਘਲਾਈ, ਸਾਡਾ ਰਿਹਾਇਸ਼ ਦਾ ਬੰਦੋਬਸਤ ਕੀਤਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਜਿਹੜਾ ਕਿ ਮਜ਼ਹਬ ਦਾ ਪ੍ਰਚਾਰ ਬੰਦਾ ਕਰਦਾ ਉਹ ਜਿਹਨੇ ਬੁਲਾਇਆ ਹੁੰਦਾ ਉਹਦੀ ਵੀ ਪਬਲਿਸਿਟੀ ਕਰਦਾ ਹੈਗਾ ਵਾ। ਅਤੇ ਇਹ ਫਿਰ ਉਹ ਜਿਹੜੇ ਬੰਦੇ ਨੇ ਮੋਟੀ ਰਕਮ ਦਿੱਤੀ ਹੁੰਦੀ ਹੈ ਉਹਦੀ ਗੱਲ ਕਰਦੇ ਆ, ਉਹ ਜੋ ਕਹਿ ਦੇ ਉਹੀ ਬਿਆਨ ਕਰਦੇ ਆ ਔਰ ਉਹਨੂੰ ਹੀ ਹੱਕ ਅਤੇ ਸੱਚ ਬਣਾ ਦਿੰਦੇ ਹੈਗੇ ਆ। ਅਤੇ ਜੇ ਕੋਈ ਬੰਦਾ ਇਹਨਾਂ ਦੇ ਖਿਲਾਫ ਬੋਲੇ ਜਾਂ ਹੱਕ ਅਤੇ ਸੱਚ ਦੀ ਗੱਲ ਕਰੇ, ਇਹਨਾਂ ਨੂੰ ਝੂਠਾ ਕਹੇ, ਤੇ ਇਹ ਉਹਦੇ ਖਿਲਾਫ ਫਿਰ ਇੱਕ ਮੁਹਿੰਮ ਜੋਈ ਸ਼ੁਰੂ ਕਰ ਲੈਂਦੇ ਹੈਗੇ ਆ ਕਿ ਇਹਦੇ ਅਗਰ ਇਹਨੇ ਲੋਕਾਂ ਨੂੰ ਸੱਚ ਦੱਸ ਦਿੱਤਾ ਜਾਂ ਲੋਕਾਂ ਦੇ ਸਾਹਮਣੇ ਸੱਚ ਆ ਗਿਆ ਤੇ ਸਾਡੀਆਂ ਤੇ ਦੁਕਾਨਾਂ ਬੰਦ ਹੋ ਜਾਣਗੀਆਂ, ਸਾਡੀਆਂ ਜਿਹੜੀਆਂ ਆਸਾਇਸ਼ਾਂ ਖਤਮ ਹੋ ਜਾਣਗੀਆਂ। ਇਸ ਲਈ ਫਿਰ ਉਹ ਜਿਹੜਾ ਹੱਕ ਸੱਚ ਦੀ ਗੱਲ ਕਰਦਾ ਨਾ, ਚਾਹੇ ਉਹ ਵੀ ਮਜ਼ਹਬ ਦਾ ਪ੍ਰਚਾਰਕ ਹੀ ਕਿਉਂ ਨਾ ਹੋਵੇ, ਉਹਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਹੈਗੇ। ਔਰ Sant Singh Maskeen ਜੀ ਦੇ ਨਾਲ ਵੀ ਸੰਗਤਾਂ ਨੇ ਇਸੇ ਤਰ੍ਹਾਂ ਕੀਤਾ, ਜਥੇਦਾਰਾਂ ਨੇ ਇਸ ਤਰ੍ਹਾਂ ਦਾ ਰਵੱਈਆ ਦਿਖਾਇਆ। ਬਹੁਤ ਹੀ ਵਧੀਆ ਵੀਡੀਓ ਸੀਗੀ, ਸੁਣ ਕੇ ਬਹੁਤ ਵਧੀਆ ਲੱਗਾ ਔਰ ਇਹ ਵੀ ਚੰਗਾ ਲੱਗਾ ਔਰ ਇਹ ਵੀ ਚੀਜ਼ ਪਤਾ ਲੱਗੀ ਕਿ ਇਹ ਸਿਰਫ ਕਿਸੇ ਇੱਕ ਮਜ਼ਹਬ 'ਚ ਇਸ ਤਰ੍ਹਾਂ ਨਹੀਂ ਹੁੰਦਾ, ਬਲਕਿ ਹਰ ਮਜ਼ਹਬ ਦੇ ਵਿੱਚ ਇਸ ਤਰ੍ਹਾਂ ਦੇ ਠੇਕੇਦਾਰ ਮੌਜੂਦ ਹੈ ਜਿਹੜੇ ਕਿ ਆਪਣਾ ਸਿਰਫ ਢਿੱਡ ਪਾਲਦੇ ਆ, ਆਪਣੇ ਗੱਲੇ ਭਰਦੇ ਆ ਆਵਾਮ ਤੋਂ ਲੁੱਟ ਲੁੱਟ ਕੇ, ਜਦ ਕਿ ਆਵਾਮ ਨੂੰ ਨੇਕੀ ਦਾ ਦਰਸ ਦਿੰਦੇ ਹੈਗੇ ਆ, ਆਵਾਮ ਨੂੰ ਸਾਦਗੀ ਦਾ ਦਰਸ ਦਿੰਦੇ ਹੈਗੇ ਆ। ਵੀਰੋ, ਵੀਡੀਓ ਬਾਰੇ ਤੁਹਾਡਾ ਕੀ ਖਿਆਲ ਸੀਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।